ਕਾਂਗਰਸ ਪਾਰਟੀ ਨੇ ਅੱਜ ਨਕੋਦਰ ਵਿੱਚ ਪ੍ਰੈਸ ਮੀਟਿੰਗ ਕੀਤੀ, ਜਿਸ ਦੀ ਅਗਵਾਈ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹੀਆ ਨੇ ਕੀਤੀ। ਉਹਨਾਂ ਨੇ ਕਿਹਾ ਕਿ ਸੱਤਾਧਾਰੀ ਪਾਰਟੀ ਸਾਡੇ ਵਰਕਰਾਂ ਤੇ ਧੱਕਾ ਕਰ ਰਹੀ ਹੈ। ਆਓ ਸੁਣਦੇ ਹਾਂ ਪ੍ਰੈਸ ਮੀਟਿੰਗ ਦੌਰਾਨ ਜੋ ਉਹਨਾਂ ਨੇ ਪਹਿਲਾ ਸ਼ਬਦ ਕਹੇ, ਜਿਸ ਦੇ ਵਿੱਚ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਸੱਤਾਧਾਰੀ ਪਾਰਟੀ ਸਾਡੇ ਵਰਕਰਾਂ ਤੇ ਧੱਕਾ ਕਰ ਰਹੀ ਹੈ।
ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਦਿਨ ਪਹਿਲਾਂ ਸਾਡੇ ਭੈਣ ਜੀ ਨਿਸ਼ਾ ਆਪਣੇ ਕੁਝ ਸਾਥੀਆਂ ਨਾਲ ਸਾਡੀ ਪਾਰਟੀ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜਲੰਧਰ 'ਚ ਇਹਨਾਂ ਨੂੰ ਸ਼ਾਮਲ ਕੀਤਾ ਸੀ। ਇਹ ਪੁਰਸ਼ੋਤਮ ਸਾਡੇ ਪੁਰਸ਼ੋਤਮ ਸੋਂਧੀ ਜੀ ਜਲੰਧਰ ਤੋਂ ਹੈਗੇ ਨੇ ਔਰ ਰਾਜਕੁਮਾਰ ਵੇਰਕਾ ਜੀ ਤੋਂ ਪ੍ਰੇਰਨਾ ਲੈ ਕੇ ਇਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਸੀਗਾ, ਪਰ ਇਹਨਾਂ ਦੇ ਜਿਹੜੇ ਸਾਥੀ ਸਾਡੇ ਨਾਲ ਸ਼ਾਮਲ ਹੋਏ ਸੀ, ਉਹਨਾਂ ਦੇ ਉੱਤੇ ਕੋਈ ਨਜਾਇਜ਼ ਪਰਚਾ ਪਰਸੋਂ ਨੂੰ ਇਹਨਾਂ ਨੇ ਪਾਇਆ, ਜਿਹਦੇ ਵਿੱਚ ਕੋਈ ਇਹਨਾਂ ਨੇ ਸ਼ਰਾਬ ਦੀ ਗੱਲ ਕੀਤੀ ਹੈ। ਸਾਡੇ ਕੋਲ ਉਹਦੀ ਵੀਡੀਓ ਰਿਕਾਰਡਿੰਗ ਦੇਖੀ ਹੈ। ਉਹਨਾਂ ਦੇ ਘਰ ਦੇ ਵਿੱਚ ਕੁਛ ਜਿਹੜੀ ਆ ਲੀਗਲ ਸ਼ਰਾਬ ਜ਼ਰੂਰ ਪਾਈ ਗਈ, ਪਰ ਉਹਦੇ ਵਿੱਚ ਇਹਨਾਂ ਨੇ ਜਿਹੜਾ ਐਫ I R the copy ਕੱਲ੍ਹ ਦੇਖਣ ਨੂੰ ਮਿਲੀ ਹੈ, ਉਹਦੇ ਵਿੱਚ ਜਿਹੜੀ ਦੇਸੀ ਸ਼ਰਾਬ ਔਰ ਕਈ ਕੁਛ ਪਾ ਕੇ ਕੀਤਾ। ਬਹੁਤ ਪੁਰਾਣੀ ਰੀਤ ਹੈ ਵੀ ਲੋਕਾਂ ਨੂੰ ਡਰਾਇਆ ਜਾਵੇ, ਉਹਨਾਂ 'ਤੇ ਪਰਚੇ ਕੀਤੇ ਜਾਣ ਅਤੇ ਜਿਹੜਾ ਪਰਚੇ ਤੋਂ ਡਰ ਜਾਏ ਉਹਦੇ ਪਰਨਾ ਪਾ ਲਿਆ ਜਾਵੇ। ਇੱਕ ਇਹ ਮੇਰਾ ਇਸ਼ੂ ਅੱਜ ਵੱਡਾ ਕੀ ਹੈ ਕਿ ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਦਿਨ ਪਹਿਲਾਂ ਸਾਡੇ ਭੈਣ ਜੀ ਨਿਸ਼ਾ ਆਪਣੇ ਕੁਝ ਸਾਥੀਆਂ ਨਾਲ ਸਾਡੀ ਪਾਰਟੀ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜਲੰਧਰ 'ਚ ਇਹਨਾਂ ਨੂੰ ਸ਼ਾਮਲ ਕੀਤਾ ਸੀ। ਇਹ ਪੁਰਸ਼ੋਤਮ ਸਾਡੇ ਪੁਰਸ਼ੋਤਮ ਸੋਂਧੀ ਜੀ ਜਲੰਧਰ ਤੋਂ ਹੈਗੇ ਨੇ ਔਰ ਰਾਜਕੁਮਾਰ ਵੇਰਕਾ ਜੀ ਤੋਂ ਪ੍ਰੇਰਨਾ ਲੈ ਕੇ ਇਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਸੀਗਾ, ਪਰ ਇਹਨਾਂ ਦੇ ਜਿਹੜੇ ਸਾਥੀ ਸਾਡੇ ਨਾਲ ਸ਼ਾਮਲ ਹੋਏ ਸੀ, ਉਹਨਾਂ ਦੇ ਉੱਤੇ ਕੋਈ ਨਜਾਇਜ਼ ਪਰਚਾ ਪਰਸੋਂ ਨੂੰ ਇਹਨਾਂ ਨੇ ਪਾਇਆ, ਜਿਹਦੇ ਵਿੱਚ ਕੋਈ ਇਹਨਾਂ ਨੇ ਸ਼ਰਾਬ ਦੀ ਗੱਲ ਕੀਤੀ ਹੈ। ਸਾਡੇ ਕੋਲ ਉਹਦੀ ਵੀਡੀਓ ਰਿਕਾਰਡਿੰਗ ਦੇਖੀ ਹੈ। ਉਹਨਾਂ ਦੇ ਘਰ ਦੇ ਵਿੱਚ ਕੁਛ ਜਿਹੜੀ ਆ ਲੀਗਲ ਸ਼ਰਾਬ ਜ਼ਰੂਰ ਪਾਈ ਗਈ, ਪਰ ਉਹਦੇ ਵਿੱਚ ਇਹਨਾਂ ਨੇ ਜਿਹੜਾ ਐਫ I R the copy ਕੱਲ੍ਹ ਦੇਖਣ ਨੂੰ ਮਿਲੀ ਹੈ, ਉਹਦੇ ਵਿੱਚ ਜਿਹੜੀ ਦੇਸੀ ਸ਼ਰਾਬ ਔਰ ਕਈ ਕੁਛ ਪਾ ਕੇ ਕੀਤਾ। ਉਹਦੇ ਲਈ ਮੈਂ ਪੰਜਾਬ ਪੁਲਿਸ ਨੂੰ ਔਰ ਇੱਥੇ ਦੇ ਮੌਜੂਦਾ ਅਫਸਰਾਂ ਨੂੰ ਇਹ ਸਖਤ ਚੇਤਾਵਨੀ ਦਿੰਦਾ ਕਿ ਜੇ ਉਹ ਇੱਦਾਂ ਦੇ ਕੰਮ ਕਰਨਗੇ ਤੇ ਅਸੀਂ ਉਹਦੇ ਖਿਲਾਫ ਆਵਾਜ਼ ਉਠਾਵਾਂਗੇ। ਜੇ ਕੋਈ ਸਾਡਾ ਸਾਥੀ ਗਲਤ ਹੈ ਜਾਂ ਉਹਦੀ ਜੋ ਗਲਤੀ ਹੈ ਉਨੀ ਉਹਨੂੰ ਸਜ਼ਾ ਦਿੱਤੀ ਜਾਵੇ ਜਾਂ ਉਨਾ ਉਹਦੇ 'ਤੇ ਐਕਸ਼ਨ ਹੋਵੇ, ਉਹਦੇ ਲਈ ਅਸੀਂ ਕਦੀ ਵੀ ਨਹੀਂ ਰੋਕਾਂਗੇ ਜੇ ਕੋਈ ਗੈਰ ਕਾਨੂੰਨੀ ਕੰਮ ਹੋਇਆ। ਪਰ ਜੇ ਮੰਨ ਲਓ ਕਿਸੇ ਦੇ ਉੱਤੇ ਕੋਈ ਗਲਤ ਹੋਇਆ, ਉਹਦੇ ਲਈ ਅਸੀਂ ਆਪਣੀ ਇੱਕ ਮੀਟਿੰਗ ਰੱਖੀ ਹੈ, ਅੱਜ ਸ਼ਾਮ ਨੂੰ ਅਸੀਂ ਉਹਨਾਂ ਨੂੰ ਮਿਲ ਰਹੇ ਹਾਂ। ਜੇ ਇਹ ਪਰਚੇ ਨੂੰ ਠੀਕ ਨਾ ਕੀਤਾ ਗਿਆ, ਜੋ ਉਹਦੇ ਵਿੱਚ ਵਾਧਾ ਕੀਤਾ ਗਿਆ ਨਜਾਇਜ਼ ਤੌਰ 'ਤੇ, ਤੇ ਅਸੀਂ ਕੱਲ੍ਹ ਐਸ ਐਸ ਪੀ ਦਫ਼ਤਰ ਜਲੰਧਰ ਦੇ ਵਿੱਚ ਧਰਨਾ ਵੀ ਦਿਆਂਗੇ।
ਐਸਐਸਪੀ ਸਾਹਿਬ ਨਾਲ ਤੁਹਾਡੀ ਕੋਈ ਗੱਲ ਹੋਈ ਇਸ ਬਾਰੇ?
ਮੇਰੀ ਐਸ ਐਸ ਪੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਮੈਂ ਉਹਨਾਂ ਨੂੰ ਕਿਹਾ, ਜੇ ਤੁਸੀਂ ਪੜਤਾਲ ਕਰ ਰਹੇ ਹੋ ਤੇ ਤੁਸੀਂ ਪਹਿਲਾਂ ਇੰਨਾ ਜ਼ਿਆਦਾ ਕਿਉਂ ਲਿਖਿਆ? ਮੈਂ ਉਹਨਾਂ ਤੋਂ ਅੱਜ ਦਾ ਟਾਈਮ ਮੰਗਿਆ ਸੀ, ਪਰ ਉਹਨਾਂ ਨੇ ਕਿਹਾ ਕਿ ਸਾਡੇ ਚੀਫ ਮਿਨਿਸਟਰ ਸਾਹਿਬ ਇੱਥੇ ਆ ਰਹੇ ਆ, ਮੇਰੇ ਦਿਹਾਤੀ ਏਰੀਆ ਦੇ ਪ੍ਰੋਗਰਾਮ, ਮੈਂ ਅੱਜ ਇੱਥੇ ਹੈ ਨਹੀਂ, ਸੋ ਕੱਲ੍ਹ ਅਸੀਂ ਉਹਨਾਂ ਦੇ ਕੋਲ ਜਾ ਕੇ ਇਹ ਸਾਰੀ ਜਿਹੜੀ ਗੱਲ ਹੈ ਉਹ ਰੱਖਾਂਗੇ। ਸੋ ਪਹਿਲੀ ਤਾਂ ਇਹ ਗੱਲ ਹੈਗੀ ਹੈ ਆਪਣੀ ਕਿ ਜਿਹੜਾ ਇਹ ਡਰਾਉਣ ਧਮਕਾਉਣ ਦਾ ਕੰਮ ਹੈ, ਇਹ ਬੀਬੀ ਜੀ ਨੂੰ ਬੰਦ ਕਰਨਾ ਚਾਹੀਦਾ। ਇਹ ਲੋਕ ਰਾਜ ਹੈ, ਲੋਕ ਰਾਜ ਦੇ ਵਿੱਚ ਉਹ ਆਪਣਾ ਜੋ ਪੋਜ਼ੀਟਿਵ ਪ੍ਰਚਾਰ ਜਾਂ ਆਪਣੇ ਪਿਆਰ ਦੇ ਨਾਲ ਲੋਕਾਂ ਨੂੰ ਆਪਣੇ ਨਾਲ ਜੋੜਨਾ ਚਾਹੁੰਦੇ ਆ, ਕੋਈ ਵੀ ਪਾਰਟੀ ਜੋੜਨਾ ਚਾਹੁੰਦੀ ਹੈ, ਉਹ ਇੱਕ ਸਾਡਾ ਸੰਵਿਧਾਨਿਕ ਅਧਿਕਾਰ ਹੈ। ਪਰ ਜੇ ਇੱਦਾਂ ਜ਼ੋਰ ਜ਼ਬਰਦਸਤੀ ਔਰ ਬਾਹਾਂ ਮਰੋੜ ਕੇ, ਕਿਉਂਕਿ ਪਿਛਲੀ ਜਿਹੜੀ ਜਿਮਨੀ ਚੋਣ ਸੀਗੀ ਉਹਦੇ ਵਿੱਚ ਸਾਡੇ ਅਸੀਂ ਦੇਖਿਆ ਕਿ ਸਾਡੇ ਬਹੁਤ ਸਾਰੇ ਸਰਪੰਚਾਂ ਪੰਚਾਂ ਨੂੰ ਜਬਰਨ ਵੋਟਾਂ ਪਵਾਈਆਂ ਗਈਆਂ ਸੀ, ਪਰ ਹੁਣ ਅਸੀਂ ਬਿਲਕੁਲ ਸੁਚੇਤ ਹੈ ਔਰ ਹਰ ਵਰਕਰ ਦੇ ਮਗਰ ਅਸੀਂ ਖੜ੍ਹਨ ਨੂੰ ਅੱਜ ਵਚਨਬੱਧ ਹੈ। ਇਹ ਇੱਕ ਇਸ਼ੂ ਸੀਗਾ। ਦੂਜਾ ਇਸ਼ੂ ਮੇਰਾ ਸੀਗਾ, ਇਸ ਸ਼ਹਿਰ ਦੇ ਵਿੱਚ ਜਿਹੜੀ ਗੱਲ ਕਰਦੀ ਹੈ ਇਹ ਝਾੜੂ ਦੀ ਸਰਕਾਰ ਜਦੋਂ ਤੋਂ ਆਈ ਹੈ, ਆਹ ਤੁਹਾਡੇ ਅਖਬਾਰਾਂ ਦੀਆਂ ਕੁਛ ਹੈਡਲਾਈਨਸ ਨੇ ਜਿਹਦੇ ਵਿੱਚ ਤੁਸੀਂ ਦੇਖ ਲਓ, ਪੈਟਰੋਲ ਪੰਪ, ਆਹ ਸਕੂਲ ਸਾਡਾ ਸੌ ਸਾਲ ਪੁਰਾਣਾ ਸਕੂਲ ਸਕੂਲ ਜਿਹੜਾ ਡੀ ਏ ਵੀ ਸਕੂਲ ਹੈ, ਉੱਥੋਂ ਲੋਕ ਸਮਾਨ ਲੈ ਗਏ। ਆਹ ਪਰਸੋਂ ਇੱਥੇ ਮਾਤਾ ਵਿਚਾਰੀ ਕੰਨ ਖੂਨ ਖੂਨੋ ਖੂਨ ਹੋਈ ਸੀ, ਉਹਦੇ ਕੰਨ ਦੀ ਵਾਲੀ ਲਾਹ ਕੇ ਲੈ ਗਏ। ਅੱਜ ਪਤਾ ਲੱਗਿਆ ਕਿ ਇੱਕ ਹੋਰ ਸਕੂਲ ਲੁੱਟਿਆ ਗਿਆ। ਇਹ ਤੋਂ ਬਿਨਾਂ ਦਿਨ ਦਿਹਾੜੇ ਨੂਰ ਮਹਿਲ ਦੇ ਵਿੱਚ ਪੈਟਰੋਲ ਪੰਪ ਲੁੱਟ ਕੇ ਲੈ ਗਏ। ਆਹ ਦੇਖੋ ਨੂਰ ਮਹਿਲ ਦੇ ਵਿੱਚ ਜਿਹੜੀ ਹੈਡਲਾਈਨ ਹੈ ਇਹ ਕੀ ਹੈ ਕਿ ਕਿੱਦਾਂ ਕਿੱਦਾਂ ਦੀਆਂ ਜਿਹੜੀਆਂ ਚੋਰੀਆਂ ਔਰ ਵਾਰਦਾਤਾਂ ਹੋ ਰਹੀਆਂ। ਇਹ ਵਾਰਦਾਤਾਂ ਦਾ ਜਿਹੜਾ ਸਿਲਸਿਲਾ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ। ਇਹਦੇ ਤੋਂ ਬਿਨਾਂ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਕਿ ਜਦੋਂ ਵੀ ਸਾਡੇ ਐਮ ਐਲ ਏ ਸਾਹਿਬ ਇੱਥੇ ਆਉਂਦੇ ਆ, ਉਹ ਗੱਲ ਕਰਦੇ ਆ ਕਿ ਪੰਜ ਕਰੋੜ ਰੁਪਈਆ ਨਗਰ ਕੌਂਸਲ ਨੂੰ ਮੈਂ ਦੇ ਦੂੰਗੀ ਔਰ ਨਗਰ ਕੌਂਸਲ ਨੂੰ ਮੈਂ ਦਿੱਤਾ, ਜਿਹਦੇ ਲਈ ਉਹ ਡਿਵੈਲਪਮੈਂਟ ਦੀ ਗੱਲ ਕਰਦੇ ਆ। ਮੇਰੇ ਨਾਲ ਪ੍ਰਧਾਨ ਜੀ ਬੈਠੇ ਆ। ਜਦੋਂ ਤੋਂ ਇਹ ਸਰਕਾਰ ਆਈ ਹੈ ਉਦੋਂ ਤੋਂ ਕੋਈ ਵੀ ਐਡੀਸ਼ਨਲ ਐਕਸਟਰਾ ਫੰਡ ਇਹ ਸਰਕਾਰ ਤੋਂ ਨਹੀਂ ਆਇਆ। ਜੋ ਬਣਦਾ ਨਕੋਦਰ ਕੌਂਸਲ ਦਾ ਸੀਗਾ ਉਹ ਵੀ ਪੈਸੇ ਹਜੇ ਤੱਕ ਪੂਰੇ ਨਹੀਂ ਪਹੁੰਚੇ। ਪੰਜ ਕਰੋੜ ਬਹੁਤ ਦੂਰ ਦੀ ਗੱਲ ਹੈ। ਜੇ ਕੋਈ ਛੋਟ ਮੋਟ ਗ੍ਰਾਂਟ ਆਈ ਵੀ ਹੈ, ਉਹਨੂੰ ਆਪਾਂ ਜਿਹੜੀ ਸਰਕਾਰ ਨੂੰ ਉਸ ਨਾਲ ਡਿਵੈਲਪਮੈਂਟ ਏਡੇ ਵੱਡੇ ਸ਼ਹਿਰ ਦੀ ਨਹੀਂ ਕਰਾਈ ਜਾ ਸਕਦੀ। ਮੈਂ ਸਮਝਦਾ ਕਿ ਜਦੋਂ ਸਾਡੀ ਸਰਕਾਰ ਜਾਣ ਵਾਲੀ ਸੀ, ਸਾਡੇ ਗੰਨਾ ਮਿੱਲ ਵਾਲਿਆਂ ਨੇ ਜਿਹੜੇ ਅਸੀਂ ਸਾਡੀ ਰਿਕੁਐਸਟ ਕੀਤੀ ਸੀ ਕਿ ਇਹ ਸੜਕ ਨਾ ਪਾਈ ਜਾਵੇ ਕਿਉਂਕਿ ਟਰਾਲੀਆਂ ਦੀ ਆਵਾਜਾਈ ਰੁਕ ਜਾਏਗੀ, ਔਰ ਦੋ ਹਜ਼ਾਰ ਬਾਈ ਦੀ ਫਰਵਰੀ ਦੇ ਵਿੱਚ ਜਿਹੜਾ ਪੈਸਾ ਕਾਂਗਰਸ ਸਰਕਾਰ ਨੇ ਦਿੱਤਾ ਸੀ ਉਹਦੇ ਨਾਲ ਜਿਹੜਾ ਸਾਡਾ ਬਾਈਪਾਸ ਵਾਲਾ ਰੋਡ ਬਣਿਆ। ਔਰ ਜੇ ਤੁਸੀਂ ਯਾਦ ਹੋਵੇ, ਕੋਈ ਸਾਥੀਆਂ ਨੇ ਕਵਰ ਵੀ ਕੀਤਾ ਹੋਊਗਾ, ਉਹ ਅਸੀਂ ਸ਼ੁਰੂ ਕਰਾਈ ਸੀ ਸੜਕ ਬਣਨੀ ਆਪਣੇ ਰਵਿਦਾਸਪੁਰੇ ਦੇ ਕੋਲ। ਇਹਦੇ ਤੋਂ ਬਿਨਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਮਾਲੜੀ ਗੇਟ ਰੋਡ ਬਣੀ ਜਦੋਂ ਤੋਂ ਇਹ ਸਰਕਾਰ ਆਈ, ਰੇਲਵੇ ਰੋਡ ਬਣੀ, ਨਵੀਂ ਆਬਾਦੀ ਰੋਡ ਬਣੀ, ਬਾਜ਼ੀਗਰ ਬਸਤੀ ਦੀ ਰੋਡ ਬਣੀ ਔਰ ਇੱਕ ਸਾਡੇ ਪਾਣੀ ਵਾਲੀ ਚੱਕੀ ਦੇ ਕੋਲ ਸੜਕ ਬਣੀ। ਪਰ ਇਹ ਪੰਜ ਦੀਆਂ ਪੰਜ ਸੜਕਾਂ ਸਾਡੇ ਨਗਰ ਨਿਗਮ ਦੇ ਬਜਟ 'ਚੋਂ ਬਣੀਆਂ। ਇਹਦੇ 'ਚ ਇੱਕ ਵੀ ਪੈਸਾ ਪੰਜਾਬ ਸਰਕਾਰ ਦੀ ਕੋਈ ਇਹਦੇ 'ਚ ਕੰਟਰੀਬਿਊਸ਼ਨ ਜਿਹੜੀ ਹੈ ਉਹ ਨਹੀਂ ਹੈਗੀ। ਇੱਕ ਗੱਲ ਹੋਈ ਸੀ, ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਕੀਤੀ ਸੀ ਉਹ ਕੀਤੀ ਸੀ ਨਸ਼ਿਆਂ ਦੀ ਗੱਲ ਕੀਤੀ ਸੀ।
ਜਿਹੜੀ ਨਸ਼ਿਆਂ ਦੀ ਗੱਲ ਹੈ, ਉਹ ਤੁਸੀਂ ਅੱਜ ਦੇਖ ਲਓ, ਜਿਹੜੇ ਘਰ ਜਾਂਦੇ ਆ ਉਹ ਇਹ ਕਹਿੰਦੇ ਆ ਕਿ ਜਿਹੜਾ ਘਰ ਘਰ ਆਟਾ ਪਹੁੰਚਾਉਣ ਦੀ ਇਹ ਗੱਲ ਕਰਦੇ ਆ, ਆਟਾ ਤਾਂ ਨਹੀਂ ਪਹੁੰਚ ਰਿਹਾ, ਪਰ ਅੱਜ ਕੱਲ੍ਹ ਬਹੁਤ ਟੈਲੀਫੋਨ ਦੇ ਉੱਤੇ ਹੀ ਨਸ਼ਾ ਜਿਹੜਾ ਉਹ ਘਰ ਦੇ ਵਿੱਚ ਪਹੁੰਚ ਜਾਂਦਾ। ਸੋ ਮੈਂ ਜਿਹੜੀ ਸਾਡਾ ਪ੍ਰਸ਼ਾਸਨ ਹੈ ਉਹਨੂੰ ਇਹ ਰਿਕੁਐਸਟ ਕਰੂੰਗਾ ਕਿ ਜਿਹੜੇ ਘਰ ਘਰ ਖਰਾਬ ਹੋ ਰਹੇ ਹੈ, ਜਿਨ੍ਹਾਂ ਦੇ ਵਿੱਚ ਇਹ ਐਡੀ ਵੱਡੀ ਤੰਗੀ ਆ ਰਹੀ ਹੈ, ਕਿ ਤੁਸੀਂ ਜਿਹੜੇ ਹੈ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ ਇਹਨੂੰ ਠੱਲ੍ਹ ਪਾਈ ਜਾਵੇ। ਔਰ ਮੈਂ ਇਲੈਕਸ਼ਨ ਕਮਿਸ਼ਨ ਦੇ ਅੱਗੇ ਵੀ ਦਰਖਾਸਤ ਕਰੂੰਗਾ ਕਿ ਅਸੀਂ ਦੇਖ ਰਹੇ ਹਾਂ ਕਿ ਹੁਣ ਹੋਰ ਵੀ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਨਸ਼ਾ ਸਮੱਗਰੀ ਹੈ ਉਹ ਸਾਡੇ ਇੱਥੇ ਨਕੋਦਰ ਹਲਕੇ ਵਿੱਚ ਪਹੁੰਚ ਰਿਹਾ। ਇਹ ਤੋਂ ਬਿਨਾਂ ਇਹਨਾਂ ਨੇ ਵੱਡੀ ਗੱਲ ਰੇਤਾ ਦੀ ਕੀਤੀ ਸੀ। ਮੇਰਾ ਖਿਆਲ ਨਕੋਦਰ ਜਿਹੜਾ ਇੱਕ ਜ਼ਮਾਨਾ ਹੁੰਦਾ ਸੀ ਜਦੋਂ ਆਪਾਂ ਮਹਿਤਪੁਰ ਜਾਂਦੇ ਸੀ, ਟਰਾਲੀ ਭਰ ਲਿਆਉਂਦੇ ਸੀ, ਉਹਦੇ ਬਾਅਦ ਰੇਤਾ ਦਾ ਰੇਟ ਜੋ ਕਾਂਗਰਸ ਵਿੱਚ ਚੰਨੀ ਸਰਕਾਰ ਜੀ, ਜੋ ਚੰਨੀ ਸਾਹਿਬ ਨੇ ਘਟਾਇਆ ਸੀ, ਉਹ ਜਿਹੜੀ ਗੱਲ ਹੈਗੀ ਹੈ ਉਹ ਬਿਲਕੁਲ ਨਹੀਂ ਰਹੀ। ਅੱਜ ਤੁਸੀਂ ਨਕੋਦਰ ਸ਼ਹਿਰ ਦੇ ਵਿੱਚ ਹੀ ਰੇਤਾ ਦਾ ਰੇਟ ਪਤਾ ਕਰ ਲਓ ਅਤੇ ਅਸਮਾਨ ਦੀਆਂ ਬੁਲੰਦੀਆਂ ਦੇ ਉੱਤੇ ਉਹ ਰੇਟ ਜਿਹੜਾ ਉਹ ਚੱਲ ਰਿਹਾ। ਇਹਦੇ ਤੋਂ ਬਿਨਾਂ ਇੱਕ ਇਹ ਬਹੁਤ ਵੱਡੀ ਗੱਲ ਕਰਦੇ ਆ, ਜ਼ੀਰੋ ਬਿੱਲ, ਜ਼ੀਰੋ ਬਿੱਲ। ਮੈਂ ਬਹੁਤ ਸਾਰੇ ਪਿੰਡਾਂ 'ਚ ਵੀ ਗਿਆ, ਤੁਸੀਂ ਉਦੋਂ ਦੇਖਿਆ ਹੋਣਾ ਕਾਂਗਣੇ ਦੇ ਵਿੱਚ ਬੀਬੀਆਂ ਨੇ ਲਾਈਵ ਹੋਏ, ਹੋਰ ਵੀ ਪਿੰਡਾਂ ਦੇ ਵਿੱਚ ਮਿਲਿਆ। ਇਹ ਨਵਾਂ ਇੱਕ ਫਾਰਮੂਲਾ ਇਹਨਾਂ ਨੇ ਕੱਢਤਾ, ਜਿਹੜਾ ਕਿ ਇੱਕ ਵਪਾਰਕ ਫਾਰਮ ਫਾਰਮੂਲਾ ਹੈ ਕਿ ਤਿੰਨ ਸੌ ਯੂਨਿਟ ਤੱਕ ਤਾਂ ਤੇਰੇ ਮਾਫ ਹੈ, ਪਰ ਜੇ ਤਿੰਨ ਸੌ ਇੱਕ ਹੋ ਜਾਂਦੇ ਆ, ਉਹ ਬੰਦੇ ਨੂੰ ਵਿਚਾਰੇ ਨੂੰ ਸਮਝ ਨਹੀਂ ਆਉਂਦੀ, ਉਹਨੂੰ ਇੱਕ ਬਿੱਲ ਆ ਜਾਂਦਾ, ਗਾਂਹ ਭਾਵੇਂ ਉਹਦੇ ਦੋ ਸੌ ਹੀ ਆਈ ਜਾਂਦੇ ਆ, ਉਹ ਬਿੱਲ ਵਿਚਾਰੇ ਮਾਤੜ ਨੂੰ ਸਮਝ ਨਹੀਂ ਆਈ ਹੁੰਦੀ, ਉਹ ਜੁਰਮਾਨੇ ਪੈ ਪੈ ਕੇ ਲੱਖਾਂ ਹਜ਼ਾਰਾਂ 'ਚ ਪਹੁੰਚ ਰਿਹਾ। ਸੋ ਸਾਡੀ ਜਦੋਂ ਸਰਕਾਰ ਸੀਗੀ, ਅਸੀਂ ਜੇ ਦੋ ਸੌ ਯੂਨਿਟ ਮਾਫ ਕੀਤੇ ਸੀ ਅਤੇ ਦੋ ਸੌ ਯੂਨਿਟ ਤੱਕ ਮਾਫ ਸੀ, ਉਹਦੇ ਉੱਪਰਲੇ ਜਿਹੜੇ ਬਿੱਲ ਸੀ, ਉਹਦੇ ਜਿਹੜੇ ਪੈਸੇ ਸੀ ਉਹ ਲਏ ਜਾਂਦੇ ਸੀ। ਇਹਦੇ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਬਿਜਲੀ ਦਾ ਰੇਟ ਸੀ ਉਹ ਤਿੰਨ ਰੁਪਏ ਯੂਨਿਟ ਮਗਰ ਸਾਰੇ ਵਰਗਾਂ ਦੇ ਲਈ ਚੰਨੀ ਸਰਕਾਰ ਨੇ, ਜਦੋਂ ਕਾਂਗਰਸ ਗੌਰਮੈਂਟ ਸੀ, ਉਹਨਾਂ ਨੇ ਘਟਾਇਆ ਸੀ। ਉਹਦੇ ਤੋਂ ਬਿਨਾਂ ਆਪਾਂ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਔਰ ਇਹਨਾਂ ਦੀਆਂ ਕੰਪੈਰੀਜ਼ਨ ਦੀਆਂ, ਅੱਜ ਤੁਹਾਡੇ ਸਿਰਫ ਅਸੀਂ ਇਸ ਕਰਕੇ ਤੁਹਾਡੇ ਵਿੱਚ ਆਏ ਹਾਂ ਕਿ ਅਸੀਂ ਇੱਕ ਤਾਂ ਇਹ ਜਿਹੜੀ ਜ਼ੋਰ ਜ਼ਬਰਦਸਤੀ ਦੀ ਰਾਜਨੀਤੀ ਹੈ ਇਹਦਾ ਵਿਰੋਧ ਕਰਦੇ ਹਾਂ, ਔਰ ਅਸੀਂ ਬੜੇ ਤਕੜੇ ਹੋ ਕੇ ਇਹ ਜਿਹੜਾ ਆਹ ਵੀ ਜਿਹੜਾ ਇਹਨਾਂ ਨੇ ਐਫ ਆਈ ਆਰ ਕੀਤੀ ਹੈ ਇਹਨੂੰ ਅਸੀਂ ਬਹੁਤ ਸੀਰੀਅਸਲੀ ਲਵਾਂਗੇ, ਇਹਦੀ ਅਸੀਂ ਆਪਣੀ ਜਾਂਚ ਪੜਤਾਲ ਕਰਾਂਗੇ ਔਰ ਜੋ ਹੱਕ ਬਣਦਾ ਉਹ ਅਸੀਂ ਪਰਿਵਾਰ ਨੂੰ ਲੈ ਕੇ ਦਿਆਂਗੇ। ਇਹਦੇ ਤੋਂ ਬਿਨਾਂ ਜੋ ਡਿਵੈਲਪਮੈਂਟ ਲਈ ਇਹ ਰੋਜ਼ ਝੂਠ ਬੋਲਦੇ ਨੇ, ਇਹ ਇਹਨਾਂ ਨੂੰ ਝੂਠ ਜਿਹੜਾ ਬੋਲਣਾ ਬੰਦ ਕਰ ਦੇਣਾ ਚਾਹੀਦਾ। ਮੈਂ ਤੁਹਾਨੂੰ ਇਹ ਕਹਿੰਦਾ ਕਿ ਜਦੋਂ ਆਪਾਂ ਜਲੰਧਰ ਤੱਕ ਜਾਂਦੇ ਹਾਂ, ਰਾਹ ਦੇ ਵਿੱਚ ਕਿੰਨੇ ਬੋਰਡ ਔਰ ਕਿੰਨੇ ਮੈਸੇਜ ਤੁਹਾਡੇ ਫੋਨ 'ਤੇ ਆ ਜਾਂਦੇ ਆ ਕਿ ਅਸੀਂ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਜੇ ਚਾਲੀ ਹਜ਼ਾਰ ਨੌਕਰੀਆਂ ਆਪਾਂ ਦਿੱਤੀਆਂ ਅਤੇ ਇੱਕ ਸੌ ਸਤਾਰਾਂ ਹਲਕੇ ਹੈ, ਅਤੇ ਸਾਡੇ ਹਲਕੇ ਦੀਆਂ ਵੀ ਉਸ ਹਿਸਾਬ ਦੇ ਨਾਲ ਕੋਈ ਚਾਰ ਕੁ ਸੌ ਨੌਕਰੀਆਂ ਜਿਹੜੀਆਂ ਉਹ ਨਕੋਦਰ ਹਲਕੇ ਦੀਆਂ ਬਣਦੀਆਂ। ਮੈਂ ਸਵਾਲ ਕਰਦਾ ਸਾਡੇ ਮੌਜੂਦਾ ਐਮ ਐਲ ਏ ਸਾਹਿਬ ਨੂੰ, ਉਹ ਜਿਹੜੇ ਚਾਰ ਸੌ ਨੌਕਰੀਆਂ ਨਕੋਦਰ ਹਲਕੇ ਦੇ ਵਿੱਚ ਉਹਨਾਂ ਨੇ ਪੱਕੇ ਤੌਰ 'ਤੇ ਦਿੱਤੀਆਂ, ਉਹਦੀ ਉਹ ਲਿਸਟ ਜਾਰੀ ਕਰਨ ਤਾਂ ਜੋ ਅਸੀਂ ਵੀ ਉਹਨਾਂ ਬੰਦਿਆਂ ਦੇ ਦਰਸ਼ਨ ਕਰ ਸਕੀਏ ਜਿਨ੍ਹਾਂ ਨੂੰ ਉਹ ਪੱਕੀ ਨੌਕਰੀ ਮਿਲੀ ਹੈ। ਆਹ ਹੋਰ ਡਿਵੈਲਪਮੈਂਟ ਦੀਆਂ ਬੜੀਆਂ ਗੱਲਾਂ ਜਿਹੜੀਆਂ ਆਪਾਂ ਕਰ ਸਕਦੇ ਹਾਂ, ਪਰ ਅੱਜ ਮੇਜਰ ਜਿਹੜੀਆਂ ਚਾਰ ਪੰਜ ਗੱਲਾਂ ਲਈ ਅਸੀਂ ਤੁਹਾਨੂੰ ਅੱਜ ਤਕਲੀਫ ਦਿੱਤੀ ਸੀ ਔਰ ਤੁਹਾਡਾ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਐਡੇ ਸ਼ਾਰਟ ਨੋਟਿਸ 'ਤੇ ਆਏ ਹੋ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇੱਕ ਗੱਲ ਹੁੰਦੀ ਹੈ ਜਦੋਂ ਵੀ ਐਮਐਲਏ ਸਾਹਿਬ ਕਹਿੰਦੇ ਕਿ ਮੈਨੂੰ ਕਾਉਂਸਲਰ ਜਿਹੜੇ ਕੰਮ ਨਹੀਂ ਕਰਨ ਦਿੰਦੇ ਹੈਗੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਾਉਂਸਲਰ ਸਾਹਿਬ, ਤੁਸੀਂ ਕੰਮ ਤੋਂ ਰੋਕਦੇ ਹੋ ਜੀ ਬੀਬੀ ਜੀ ਨੂੰ?
ਨਹੀਂ, ਇਸ ਤਰ੍ਹਾਂ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਸ਼ਹਿਰ ਦੀ।
ਇਹ ਪੁੱਛੋ, ਪ੍ਰਧਾਨ ਜੀ ਬੈਠੇ।
ਪ੍ਰਧਾਨ ਜੀ ਬੈਠੇ, ਪ੍ਰਧਾਨ ਜੀ ਦਿਓ ਜਵਾਬ, ਦੱਸੋ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ। ਦੇਖੋ, ਜੋ ਸਾਨੂੰ ਜਿੱਦਾਂ ਦਾ ਵੀ ਮੈਸੇਜ ਆਉਂਦਾ ਆ ਜਾਂ ਜੋ ਵੀ ਕੋਈ ਹੈ, ਅਸੀਂ ਪੂਰਨ ਤੌਰ 'ਤੇ ਸਾਥ ਦਿੰਦੇ ਹਾਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਇਹ ਗ੍ਰਾਂਟ ਆਈ ਕੋਈ ਸਰਕਾਰ ਵੱਲੋਂ ਐਮਐਲਏ ਸਾਹਿਬ ਨੂੰ ਤੁਹਾਨੂੰ ਕੋਈ ਆਈ?
ਸਰਕਾਰ ਕੋਲੋਂ ਗ੍ਰਾਂਟ ਜਿਹੜੀ ਹੈ ਉਹ ਥੋੜ੍ਹੀ ਜਾਰੀ ਹੋਈ ਆ, ਥੋੜ੍ਹੀ ਹੋਣ ਵਾਲੀ ਰਹਿੰਦੀ ਆ। ਉਹ ਦੇਖੋ ਹੁਣ ਚੋਣ ਜਾਬਤੇ ਕਰਕੇ ਬੰਦ ਹੈ, ਉਸ ਤੋਂ ਬਾਅਦ ਦੇਖਦੇ ਹਾਂ।
ਇਹ ਪੰਜ ਕਰੋੜ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ ਆਇਆ ਕੋਈ?
ਪੰਜ ਕਰੋੜ ਤੁਹਾਨੂੰ ਗ੍ਰਾਂਟ ਆਈ ਕਿ ਨਹੀਂ ਆਈ ਜੀ ਕੋਈ ਪੰਜ?
ਨਹੀਂ, ਪੰਜ ਕਰੋੜ 'ਚੋਂ ਥੋੜ੍ਹੇ ਪੈਸੇ ਆਏ ਆ।
ਕਿੰਨੇ ਕੁ ਆਏ ਹੋਣੇ?
ਇਹ ਤਾਂ ਦੇਖਣਾ ਪਊਗਾ ਜੀ, ਹੁਣ ਮੂੰਹ ਜ਼ੁਬਾਨੀ ਮੈਨੂੰ ਯਾਦ ਨਹੀਂ।
ਅੰਦਾਜ਼ਨ।
ਅੰਦਾਜ਼ਨ ਆਲਮੋਸਟ ਕੋਈ ਡੇਢ ਕਰੋੜ ਰੁਪਈਆ।
ਸਰ, ਐਡੇ ਵੱਡੇ ਸ਼ਹਿਰ ਦੇ ਲਈ ਜੇ ਆਪਾਂ ਢਾਈ ਸਾਲਾਂ ਦੇ ਵਿੱਚ ਡੇਢ ਕਰੋੜ ਰੁਪਈਆ ਦੇ ਦਾਂਗੇ ਤਾਂ ਇੱਕ ਮਹੀਨੇ ਦਾ ਜੇ ਆਪਾਂ ਗੱਲ ਕਰੀਏ ਤਾਂ ਚਾਰ ਲੱਖ ਰੁਪਈਆ ਨਹੀਂ ਬਣਦਾ। ਚਾਰ ਲੱਖ ਰੁਪਏ ਦੇ ਵਿੱਚ ਟਰਾਲੀਆਂ ਨਹੀਂ ਰਿਪੇਅਰ ਕਰਾ ਸਕਦੇ ਤੁਸੀਂ ਕਾਰਪੋਰੇਸ਼ਨ ਦੀਆਂ। ਆਪਾਂ ਡਿਵੈਲਪਮੈਂਟ ਦੇ ਫੰਡ ਦੀ ਗੱਲ ਕਰਦੇ ਹਾਂ। ਜੇ ਅਸੀਂ ਦਿੱਤੀ ਸੀ ਤਾਂ ਇੱਕ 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 ਕਿਸ਼ਤ ਕਰੋੜ ਰੁਪਏ ਦੀ ਇੱਕੋ ਦਿਨ ਦਿੱਤੀ ਸੀ।
ਡਾਕਟਰ ਸਾਹਿਬ, ਡਿਵੈਲਪਮੈਂਟ ਕਿੱਥੋਂ ਹੋਣੀ? ਨਗਰ ਕੌਂਸਲ ਦਾ ਬਜਟ ਪਾਸ ਨਹੀਂ ਹੁੰਦਾ ਤੇ ਡਿਵੈਲਪਮੈਂਟ ਕਿੱਦਾਂ ਹੋਊਗੀ?
ਸਰ, ਮੈਂ ਪਹਿਲੀ ਵਾਰੀ ਮੈਂ ਤੁਹਾਨੂੰ ਤੁਹਾਨੂੰ ਸਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਪਹਿਲੀ ਵਾਰੀ ਆਪਣੇ ਸਿਆਸੀ ਕੈਰੀਅਰ ਦੇ ਵਿੱਚ ਦੇਖਿਆ ਕਿ ਸਾਡੇ ਇਸ ਐਮ ਐਲ ਏ ਸਾਹਿਬ ਨੇ ਜਿਹੜਾ ਬਜਟ ਸੀ ਉਹ ਵੀ ਕੁਝ ਸਮੇਂ ਲਈ ਰੋਕੀ ਰੱਖਿਆ।
ਕੌਂਸਲ ਪ੍ਰਧਾਨ ਜੀ ਬੈਠੇ।
ਜਿਹੜਾ ਬਜਟ ਹੈ ਜੇ ਉਹ ਪਾਸ ਨਹੀਂ ਹੋਊਗਾ ਤੇ ਕਿੱਦਾਂ ਲੋਕਾਂ ਦੀਆਂ ਘਰ ਤੇ ਔਰ ਚੁੱਲ੍ਹੇ ਔਰ ਕਿੱਦਾਂ ਉਹਨਾਂ ਦਾ ਕੰਮ ਚੱਲੂਗਾ? ਜਿਹੜੇ ਸਰਕਾਰੀ EMPLOYEE ਸੀ ਉਹਨਾਂ ਨੂੰ ਜਿਹੜੀਆਂ ਲੈਟਰਸ ਅਸੀਂ ਦੇ ਗਏ ਦੇ ਗਏ ਆ, ਜਿਹੜੇ ਜਾਣ ਲੱਗਿਆ, ਜਾਂ ਅਸੀਂ ਕੋਆਪਰੇਟਿਵ ਸੁਸਾਇਟੀਆਂ ਦਾ ਜਿਹੜਾ ਕਰਜ਼ਾ ਮਾਫ ਕਰ ਗਏ ਉਹ ਕਰ ਗਏ ਆ। ਉਹਦੇ ਬਾਅਦ ਜੇ ਇੱਕ ਵੀ ਇਹਨਾਂ ਨੇ ਕੋਈ ਨਿਯੁਕਤੀ ਦਿੱਤੀ ਹੋਵੇ ਕਿਸੇ ਨੂੰ ਤੇ ਫਿਰ ਗੱਲ ਕਰਨ ਦੇ ਹੱਕਦਾਰ।
ਪ੍ਰਧਾਨ ਜੀ, ਕੀ ਆਬਜੈਕਸ਼ਨ ਸੀ ਉੱਥੇ? ਬਜਟ ਜਿਹੜਾ ਮੇਰੇ ਖਿਆਲ ਦਸ ਕੁ ਮਹੀਨੇ ਪਾਸ ਨਹੀਂ ਹੋਇਆ ਜਿਹੜਾ ਪਿਛਲਾ ਸੀਗਾ।
ਉਹਦੀ ਕੋਈ ਸ਼ਿਕਾਇਤ ਹੀ ਹੋਈ ਸੀਗੀ ਜੀ, ਹਾਂ, ਉਹਦੇ ਕਰਕੇ ਉਹ ਤਕਰੀਬਨ ਦਸ ਮਹੀਨੇ ਰੁਕਿਆ।
ਸ਼ਿਕਾਇਤ ਕਿਹਦੇ ਵੱਲੋਂ ਹੋਈ ਸੀ, ਕੁਛ ਪਤਾ?
ਹਾਂਜੀ, ਦੇਖ ਕੇ ਦੱਸਾਂਗੇ ਜੀ, ਹੁਣ ਇਸ ਵੇਲੇ ਮੂੰਹ ਜ਼ੁਬਾਨੀ ਤਾਂ ਨਹੀਂ ਮੈਂ ਲੈ ਕੇ ਆਇਆ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਜ਼ਰੂਰ ਕਾਗਜ਼ ਲੈ ਕੇ ਆਉਂਦਾ।
ਸ਼ਿਕਾਇਤ ਕਿਹਦੇ ਵੱਲੋਂ ਹੋਈ ਸੀ?
ਨੈਕਸਟ ਵਾਰੀ ਤੁਹਾਨੂੰ।
ਡਾ- ਡਾਕਟਰ ਸਾਹਿਬ, ਬਦਲਾਅ ਦੇ ਰੂਪ ਵਿੱਚ ਸੂਬਾ ਸਰ- ਅ, ਪੰਜਾਬ ਦੀ ਜਨਤਾ ਨੇ ਜਿਹੜਾ ਚਿਹਰਾ ਚੁਣਿਆ, ਤੁਹਾਨੂੰ ਕੀ ਲੱਗਦਾ ਆਪਣਾ ਉਹ ਅ, ਜਿਹੜਾ ਅ, ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਹੀ ਹੈ?
ਸਰ, ਮੈਂ ਤੁਹਾਨੂੰ ਆਹ ਸਾਰੀਆਂ ਗੱਲਾਂ ਦੱਸੀਆਂ ਕਿ ਨਸ਼ਾ, ਰੇਤਾ ਔਰ ਬੇਰੁਜ਼ਗਾਰੀ, ਇਹ ਆਪਾਂ ਤਿੰਨ ਗੱਲਾਂ ਕੀਤੀਆਂ ਸੀ ਔਰ ਤਿੰਨਾਂ ਦਾ ਆਪਾਂ ਸਵਾਲ ਮੈਡਮ ਨੂੰ ਕੀਤਾ ਕਿ ਰੇਤਾ ਦਾ ਰੇਟ ਕਾਂਗਰਸ ਦੇ ਰਾਜ ਵੇਲੇ ਦੇਖ ਲੈਣ, ਇੱਥੇ ਨਕੋਦਰ ਦੀ ਕਿਸੇ ਦੁਕਾਨ 'ਤੇ ਟਰਾਲੀ ਦਾ ਭਾਅ ਪੁੱਛ ਲੈਣ ਤੇ ਅੱਜ ਪੁੱਛ ਲੈਣ। ਉਹਦੇ ਬਾਅਦ ਨਸ਼ੇ ਹੈ, ਜਿੱਥੇ ਕਿਤੇ ਨਸ਼ਿਆਂ ਦੇ ਸੈਂਟਰ ਹੈ ਜਾਂ ਨਸ਼ਿਆਂ ਦਾ ਕੋਈ ਇਲਾਜ ਕਰਦਾ ਉਹ ਚੈੱਕ ਕਰ ਲੈਣ। ਜੇ ਇਹਨਾਂ ਨੇ ਡਾਕਟਰਾਂ ਦੀ ਔਰ ਇਲਾਜ ਦੀ ਗੱਲ ਕੀਤੀ ਸੀ, ਨਕੋਦਰ ਸਿਵਲ ਹਸਪਤਾਲ 'ਚ ਤੁਸੀਂ ਜਾ ਕੇ ਦੇਖ ਲਓ, ਬਿਲਡਿੰਗ ਜਿਹੜੀ ਹੈ ਉਹਦਾ ਉਦਘਾਟਨ ਕਰ ਗਿਆ, ਜਿਹਦਾ ਕਿ ਫੰਡ ਬਹੁਤ ਸਾਰਾ ਸੈਂਟਰ ਗੌਰਮੈਂਟ ਤੋਂ ਆਇਆ ਸੀ। ਕਿੰਨੇ ਉੱਥੇ EMPLOYEE ਹੋਏ, ਕੀ ਹੋਇਆ, ਇਹ ਤਾਂ ਇਹੀ ਦੱਸ ਸਕਦੇ ਆ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਇਸ ਵੇਲੇ ਲੋਕ ਜਿਹੜੇ ਹੈ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੈ ਔਰ ਨਿਰਾਸ਼ ਹੈ, ਔਰ ਉਹਨਾਂ ਨੇ ਜਿਹੜਾ ਆਹ ਹੁਣ ਪਰਨੇ ਔਰ ਜਿਹੜੀ ਪਰਚਿਆਂ ਦੀ ਰਾਜਨੀਤੀ ਹੈ ਸਿਰਫ ਡਰ ਦੇ ਤਹਿਤ ਜਿਹੜੀ ਹੈ ਹੋ ਰਹੀ ਹੈ।
ਇਸ ਦਾ ਸਰ ਸਾਰੀਆਂ ਸਰਕਾਰਾਂ ਟਾਈਮ ਹੁੰਦੀ ਰਹੀ ਹੈ।
ਸਰ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਤੁਹਾਨੂੰ ਇਹ ਐਵੀਡੈਂਸ ਦੇ ਰਿਹਾ, ਤੁਸੀਂ ਪਿਛਲੀ ਕੋਈ ਗੱਲ ਕਰ ਰਹੇ ਹੋ। ਸਾਡੀ ਸਰਕਾਰ ਰਹੀ ਹੈ, ਦੋ ਹਜ਼ਾਰ ਬਾਈ 'ਚ ਅਸੀਂ ਇਲੈਕਸ਼ਨ ਲੜੀ ਹੈ, ਤੁਸੀਂ ਇੱਕ ਹੀ ਦੱਸ ਦਿਓ ਕਿਹੜਾ ਅਸੀਂ ਪਰਚਾ ਕਰਾਤਾ ਸਰਕਾਰ ਦੇ।
ਸਰ, ਤੁਸੀਂ ਮਾਈਨਿੰਗ ਮਾਈਨਿੰਗ ਪਾਲਿਸੀ ਦੀ ਗੱਲ ਕੀਤੀ ਹੈ।
ਹਾਂਜੀ
ਚੰਨੀ ਦੇ ਵੇਲੇ ਵੀ ਸਰ ਉਹੀ ਸੀ ਮਾਈਨਿੰਗ ਪਾਲਿਸੀ ਦਾ। ਸਰ, ਤੁਹਾਡੇ ਤੋਂ ਵੀ ਕੋਈ ਚੱਜ ਦੀ ਨਹੀਂ ਬਣੀ ਗਈ। ਅੱਜ ਵੀ ਲੋਕਾਂ ਦੇ ਇਹੀ ਹਾਲਾਤ ਹੈ ਤੇ ਪਹਿਲਾਂ ਵੀ ਸਰ ਉਹੀ ਸੀਗੇ।
ਸਰ, ਮੈਂ ਇਹੀ ਕਹਿ ਰਿਹਾ ਕਿ ਤੁਸੀਂ ਦੋਨੋਂ ਦੋਨੋਂ ਸਮਿਆਂ ਦੀ ਸਰ ਸਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜਿਹੜੀ ਮਾਈਨਿੰਗ ਤੁਸੀਂ ਆਪਾਂ ਮਾਈਨਿੰਗ ਪਾਲਿਸੀ ਔਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ।
ਨਹੀਂ ਸਰ, ਤੁਸੀਂ ਵੀ ਸੱਤਾ ਦੇ ਵਿੱਚ ਰਹੇ ਹੋ, ਤੁਸੀਂ ਮਾਈਨਿੰਗ ਪਾਲਿਸੀ ਕੀ ਬਣਾਈ ਸੀ?
ਮੈਂ ਕਹਿੰਦਾ ਇੱਥੇ ਦੁਕਾਨ ਤੇ ਚਲੇ ਜਾਓ, ਰੇਤਾ ਦੀ ਟਰਾਲੀ ਦਾ ਰੇਟ ਉੱਧਰ ਦਾ ਪਹਿਲਾਂ ਫੇਰ ਮੇਰੀ ਬ੍ਰਦਰ ਮੇਰੀ ਗੱਲ ਬ੍ਰਦਰ ਮੇਰੀ ਗੱਲ ਸਮਝ, ਆਪਾਂ ਪਾਲਿਸੀ ਦਾ ਮੈਟਰ ਕਰਕੇ ਆਪਾਂ ਸਾਰੇ, ਮੈਂ ਕਹਿੰਦਾ ਆਪਾਂ ਨਕੋਦਰ ਸ਼ਹਿਰ ਦੀ ਅੱਜ ਗੱਲ ਕਰਨ ਲਈ ਬੈਠੇ ਹਾਂ।
ਜਦੋਂ ਮਾਈਨਿੰਗ ਪਾਲਿਸੀ ਬਣੂਗੀ ਤੇ ਤਾਂ ਹੀ ਦੁਕਾਨਾਂ ਤੱਕ ਵੀ ਕੋਈ ਪਹੁੰਚ ਹੋਊਗੀ। ਹਾਂਜੀ।
ਤੁਸੀਂ ਦੋ ਹਜ਼ਾਰ ਬਾਈ ਦਾ ਔਰ ਦੋ ਹਜ਼ਾਰ ਚੌਵੀ ਦਾ ਅੱਜ ਟਰਾਲੀ ਦੇ ਰੇਟ ਦਾ ਰੇਟ ਪਤਾ ਕਰ ਲਓ।
ਇਹ ਤਾਂ ਹਾਈਲਾਈਟ
ਨਹੀਂ ਸਰ, ਮੈਂ ਗੱਲ ਕਰ ਰਿਹਾ, ਦੇਖੋ ਜੀ, ਜੋ ਠੇਕੇਦਾਰੀ ਸਿਸਟਮ ਸੀ ਯਾਰ ਜੋ।
ਸਰ, ਫੇਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਅੱਜ ਪਹਿਲਾਂ ਮੇਰੀ ਗੱਲ ਫੇਰ ਮੇਰੀ ਬ੍ਰਦਰ ਫੋਲੋ ਕਰੋ।
ਹਾਂਜੀ।
ਇਹ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ, ਇਹ ਅੱਜ ਆਪਾਂ ਨਕੋਦਰ ਹਲਕੇ ਦੀ ਗੱਲ ਕਰ ਰਹੇ ਹਾਂ।
ਹਾਂਜੀ।
ਮੈਂ ਤਾਂ ਥੱਲਿਓਂ ਰੇਟ ਪੁੱਛ ਕੇ ਆਇਆ, ਤੁਸੀਂ ਉੱਥੋਂ ਪੁੱਛ ਲਓ ਕਿ ਦੋ ਹਜ਼ਾਰ ਬਾਈ 'ਚ ਭਾਈ ਤੂੰ ਕਿੰਨੇ ਦੀ ਵੇਚਦਾ ਸੀ, ਅੱਜ ਕਿੰਨੇ ਦੀ ਵੇਚਦਾ।
ਸਰ, ਮੈਂ ਉਸੇ ਮੈਂ ਸਰ ਉਸੇ ਉਸੇ ਪਾਸੇ ਤੋਂ ਮੈਂ ਜਾ ਰਿਹਾ ਵਾਂ। ਦੇਖੋ ਸਰ, ਕਿ ਜਦੋਂ ਤੁਸੀਂ ਦੋ ਹਜ਼ਾਰ ਬਾਈ ਦੀ ਗੱਲ ਕੀਤੀ, ਉਦੋਂ ਵੀ ਠੇਕੇਦਾਰ ਸਿਸਟਮ ਹੋਈ ਸੀ। ਹੁਣ ਕੁਛ ਭਗਵੰਤ ਮਾਨ ਵੱਲੋਂ ਦੋ ਬੜੀਆਂ ਖੱਡਾਂ ਅਨਾਉਂਸ ਕੀਤੀਆਂ ਸੀ, ਉਹ ਤੋਂ ਹੁਣ ਵੀ ਉਹੀ ਰੇਟ ਮਿਲ ਰਿਹਾ। ਜਦੋਂ ਤੁਹਾਡੀ ਸਰਕਾਰ ਸੀ, ਉਦੋਂ ਵੀ ਉਹ ਰੇਟ ਸੀਗੇ।
ਸਰ ਸਰ ਮੈਂ ਸਰ ਤੁਸੀਂ ਫੇਰ ਮੇਰੀ ਇੱਕ ਗੱਲ ਵੀਰ ਸਮਝਣ ਦੀ ਕੋਸ਼ਿਸ਼ ਕਰੋ।
ਦੁਕਾਨ ਤੇ ਆ ਕੇ ਤਾਂ ਹੋਰ ਵੀ ਜ਼ਿਆਦਾ ਹੋਊਗਾ ਨਾ।
ਮੈਂ ਕਹਿੰਦਾ ਐਂਡ ਯੂਜ਼ਰ ਐਂਡ ਯੂਜ਼ਰ ਮੇਰੇ ਘਰੇ ਰੇਤਾ ਦੀ ਟਰਾਲੀ ਲੱਗਣੀ ਹੈ, ਮੈਂ ਆਪਣੇ ਇੱਥੇ ਕਿਸੇ ਦੁਕਾਨਦਾਰ ਤੋਂ ਲੈਣੀ ਹੈ।
ਹਾਂਜੀ। ਹਾਂਜੀ। ਹਾਂਜੀ।
ਮੈਂ ਇਹ ਕਹਿ ਰਿਹਾ ਕਿ ਸਾ ਕਿੰਨੀ ਆਸ ਦੇ ਨਾਲ ਭਗਵੰਤ ਮਾਨ ਜੀ ਨੇ ਕਿਹਾ ਸੀ ਜਦੋਂ ਜੀ ਕਰੂਗਾ ਜਾ ਕੇ ਰੇਤਾ ਭਰ ਲਿਆ ਆਇਆ ਕਰੋ, ਤੇ ਅੱਜ ਆਪਾਂ ਉਹ ਅੱਜ ਕੀ ਭਾਅ ਲੈ ਰਹੇ ਹਾਂ? ਤੁਸੀਂ ਮੈਨੂੰ ਇਹ ਗੱਲ, ਮੈਂ ਲਾਰੇ ਦੀ ਗੱਲ ਕਰ ਰਿਹਾ, ਜਿਹੜੀ ਪਾਲਿਸੀ ਮੈਟਰ ਹੈਗਾ, ਇਹ ਜਿਹੜਾ ਵੱਡਾ ਪਲੇਟਫਾਰਮ ਕੋਈ ਜਿਹੜਾ ਸਰਕਾਰ ਦੇ ਲੈਵਲ ਤੇ ਹੋਊਗਾ, ਉਹਦੀ ਤਿਆਰੀ ਕਰਕੇ ਆਪਾਂ ਕਰ
ਹਾਂਜੀ।
ਜੇ ਨਹੀਂ ਬਣਾਏ ਤਾਂ ਲੋਕਾਂ ਨੇ ਘਰ ਹੀ ਬਿਠਾਤੇ, ਬਣਾਏ ਤਾਂ
ਲਵਾਂਗੇ।
ਨਜਾਇਜ਼ ਜੇ ਆਪਾਂ ਮੇਨ ਗੱਲ ਕਰੀਏ ਨਜਾਇਜ਼ ਪਰਚੇ ਲਈ ਤੁਸੀਂ ਕੀ ਕਰ ਰਹੇ ਹੋ?
ਹੀ ਆ ਉਹ। ਸਿੱਧੀ ਗੱਲ ਹੋਈ, ਸੱਚ ਦੱਸ ਦਿਓ ਤੁਹਾਨੂੰ।
ਕੱਲ੍ਹ ਨੂੰ ਪਰਚੇ ਐਸਐਸਪੀ ਸਾਹਿਬ ਕਰ ਰਹੇ ਕਿ ਧਰਨਾ ਦੇ ਰਹੇ ਹੋ?
ਕੱਲ੍ਹ ਅਸੀਂ ਐਸ ਐਸ ਪੀ ਸਾਹਿਬ ਨੂੰ, ਕਿਉਂਕਿ ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ, ਸਵੇਰੇ ਪਹਿਲਾਂ ਉਹਨਾਂ ਨੂੰ ਮੈਂ ਮਿਲੂੰਗਾ। ਜੇ ਉਹ ਮੈਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਅਸੀਂ ਉੱਥੇ ਧਰਨਾ ਵੀ ਦਿਆਂਗੇ।
ਹੁਣ।